ਆਪਣੇ ਹੱਥੀਂ ਲਗਾਏ ਕਿਸੇ ਫਲ ਜਾਂ ਬੂਟੇ ਜਾਂ ਆਪਣੇ ਹੱਥੀਂ ਕੀਤੀ ਹੋਈ ਖੇਤੀ, ਉਹਦੇ ਵਿੱਚ ਜਦੋਂ ਕੋਈ ਕੀੜਾ ਲੱਗ ਜਾਵੇ ਨਾ, ਜਾਂ ਫਲ ਖਰਾਬ ਹੋ ਜਾਵੇ, ਜਾਂ ਇੱਕ ਟਹਿਣੀ ਤੇ ਕੀੜਾ ਲੱਗ ਜਾਵੇ ਜਾਂ ਗਲਣੀ ਸ਼ੁਰੂ ਹੋ ਜਾਵੇ, ਅਸੀਂ ਉਸ ਨੂੰ ਉਸ ਰੁੱਖ ਨਾਲੋਂ ਜਾਂ ਬੂਟੇ ਨਾਲੋਂ ਕੱਟ ਕੇ ਜੁਦਾ ਕਰ ਦਿੰਦੇ ਹਾਂ, ਕਿਉਂਕਿ ਪਤਾ ਹੁੰਦਾ ਹੈ ਇਹ ਇੱਕ ਛੋਟੀ ਜਿਹੀ ਟਾਹਣੀ ਜਾਂ ਗਲਿਆ ਹੋਇਆ ਫਲ ਬਾਕੀ ਦੇ ਵੀ ਫਲ ਖਰਾਬ ਕਰ ਦੇਵੇਗਾ। ਸਤਿਗੁਰ ਪਤਾ ਕੀ ਕਹਿੰਦੇ? ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਤੇ ਡਾਰੋ, ਆਪਨ ਨਿਕਟ ਬੁਲਾਵੋ। ਅਸਲ ਦੇ ਵਿੱਚ ਕੀ ਹੈ? ਨਿਰੰਕਾਰ ਦੇ ਨੇੜੇ ਹੋਣ ਵਾਸਤੇ ਇਹਨਾਂ ਪੰਜ ਵਿਕਾਰਾਂ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਜਦੋਂ ਮਨ ਦੀ ਧਰਤੀ ਤੇ ਨਿਰੰਕਾਰ ਦੇ ਨਾਮ ਦਾ ਬੂਟਾ ਲੱਗੇ ਨਾ, ਫਿਰ ਆਹ ਗਲੇ ਸੜੇ ਹੋਏ ਫਲ ਜਾਂ ਇਹਨਾਂ ਗਲੇ ਸੜੇ ਹੋਏ ਵਿਕਾਰਾਂ ਦੇ ਕਰਕੇ ਸਾਡੇ ਚੰਗੇ ਕਰਮਾਂ ਦਾ ਖਾਤਮਾ ਹੁੰਦਾ ਹੈ, ਸਾਡੇ ਚੰਗੇ ਕਰਮਾਂ ਦੀ ਖੇਤੀ ਤੇ ਫਲ ਖਰਾਬ ਹੁੰਦੇ ਹਨ। ਇਹਨਾਂ ਨੂੰ ਆਪਣੇ ਹਿਰਦੇ ਤੋਂ ਕੱਢਣ ਵਾਸਤੇ ਸਤਿਗੁਰੂ ਜੀ ਬੇਨਤੀ ਕਰਦੇ ਹਨ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨਕੋ ਡਾਰੋ, ਆਪਨ ਨਿਕਟ ਬੁਲਾਵੋ। ਇਸੇ ਤਰ੍ਹਾਂ ਹੀ ਇਹਨਾਂ ਨੂੰ ਪਾਸੇ ਕੀਤਿਆਂ, ਇਹਨਾਂ ਨੂੰ ਦਿਲ ਦੇ ਵਿੱਚੋਂ ਛਾਂਗਿਆਂ ਹੀ ਪਰਮਾਤਮਾ ਦੇ ਨਾਮ ਦੀ ਖੇਤੀ ਦਾ ਬੀਜ ਅੰਦਰ ਪ੍ਰਫੁੱਲਤ ਹੋ ਸਕਦਾ ਹੈ।